ਤੇ ਇਸ ਹਫਤੇ ਦੇ ਵਿੱਚ ਲਗਾਤਾਰ 4 ਦਿਨ ਅਲੱਗ-ਅਲੱਗ ਤਰ੍ਹਾਂ ਦੇ ਕੈਂਪ ਲਗਾਏ ਜਾ ਰਹੇ ਆ।
ਉਹਨਾਂ ਦੀ ਹਾਈਟ, ਉਹਨਾਂ ਦਾ weight, BMI check ਕਰਨ ਦੇ ਇਲਾਵਾ ਅਸੀਂ ਉਹਨਾਂ ਦਾ ਲਿਵਰ ਦਾ ਫਾਈਬਰੋ ਸਕੈਨ ਵੀ ਕਰ ਰਹੇ ਹਾਂ, ਜਿਹੜਾ ਕਿ ਤਕਰੀਬਨ 2-2.5 ਹਜ਼ਾਰ ਰੁਪਏ ਦਾ ਟੈਸਟ ਹੈ, ਤੇ ਉਹ ਟੈਸਟ ਅੱਜ ਅਸੀਂ ਫ੍ਰੀ ਅਰੇਂਜ ਕਰਕੇ ਪੇਸ਼ੈਂਟ ਦੇ ਰਹੇ ਹਾਂ।
ਮੈਂ ਡਾਕਟਰ ਗੁਰਵਿੰਦਰ ਸਿੰਘ, ਮੈਂ ਅੰਮ੍ਰਿਤਸਰ IMA branch ਦਾ ਸੈਕਟਰੀ ਹਾਂ। ਇਸ ਵਾਰੀ ਅਸੀਂ ਇੱਕ ਹਫਤੇ ਵਾਸਤੇ ਨੈਸ਼ਨਲ ਡਾਕਟਰਸ ਡੇ ਮਨਾ ਰਹੇ ਹਾਂ ਤੇ ਇਸ ਹਫਤੇ ਦੇ ਵਿੱਚ ਲਗਾਤਾਰ 4 ਦਿਨ ਅਲੱਗ-ਅਲੱਗ ਤਰ੍ਹਾਂ ਦੇ ਕੈਂਪ ਲਗਾਏ ਜਾ ਰਹੇ ਆ, ਜਿਸ ਸਬੰਧ ਵਿੱਚ ਕੱਲ੍ਹ ਅਸੀਂ ਇੱਕ ਬਲੱਡ ਡੋਨੇਸ਼ਨ ਕੈਂਪ ਕੀਤਾ ਸੀਗਾ, ਜਿਹਦੇ ਵਿੱਚ 60 ਦੇ ਕਰੀਬ ਡੋਨਰਸ ਨੇ ਬਲੱਡ ਡੋਨੇਟ ਕੀਤਾ। ਅੱਜ ਅਸੀਂ ਉਸੇ ਲੜੀ ਦੇ ਅਧੀਨ ਦੂਸਰਾ ਕੈਂਪ ਲਗਾ ਰਹੇ ਹਾਂ, ਜਿਸ ਦੇ ਵਿੱਚ ਮਰੀਜ਼ਾਂ ਦਾ ਬਲੱਡ ਪ੍ਰੈਸ਼ਰ, ਹਾਈਟ, weight ਤੇ ਉਹਦੇ ਅਕੋਰਡਿੰਗਲੀ BMI score ਜਿਹੜਾ ਉਹ ਚੈੱਕ ਕੀਤਾ ਜਾ ਰਿਹਾ। ਨਾਲ ਦੀ ਨਾਲ ਬਲੱਡ ਟੈਸਟ ਕੀਤੇ ਜਾ ਰਹੇ, ਜਿਹਦੇ ਵਿੱਚ ਹੀਮੋਗਲੋਬਿਨ ਤੇ ਸ਼ੂਗਰ ਦਾ ਟੈਸਟ ਫ੍ਰੀ ਕੀਤਾ ਜਾ ਰਿਹਾ। ਇਸ ਤੋਂ ਇਲਾਵਾ ਇੱਕ ਲਿਵਰ ਦਾ ਟੈਸਟ, ਜਿਹਨੂੰ ਕਿ ਫਾਈਬਰੋਸਕੈਨ ਕਹਿੰਦੇ ਆ, ਜਿਹਦੇ ਵਿੱਚ ਲਿਵਰ ਦੀ ਕੰਮ ਕਰਨ ਦੀ ਜੋ ਸ਼ਮਤਾ ਉਹ ਟੈਸਟ ਕੀਤੀ ਜਾਂਦੀ ਹੈ, ਉਹ ਵੀ ਅੱਜ ਫ੍ਰੀ ਟੈਸਟ ਕੀਤਾ ਜਾ ਰਿਹਾ ਹੈ। ਇਹ ਸਾਰਾ ਕੁਝ IMA ਹਾਲ, ਬਸੰਤ ਐਵੀਨਿਊ, ਅੰਮ੍ਰਿਤਸਰ ਦੇ ਵਿੱਚ ਕੀਤਾ ਜਾ ਰਿਹਾ ਹੈ। ਅੱਜ ਦਾ ਕੈਂਪ ਜਿਹੜਾ ਉਹ ਸੁੱਖ ਸਾਗਰ ਹਸਪੀਟਲ ਦੇ ਸਹਿਯੋਗ ਦੇ ਨਾਲ ਕੀਤਾ ਜਾ ਰਿਹਾ ਹੈ। ਕੱਲ੍ਹ ਦਾ ਜਿਹੜਾ ਕੈਂਪ ਸੀਗਾ, ਬਲੱਡ ਡੋਨੇਸ਼ਨ ਕੈਂਪ, ਉਹ ਸਾਰੇ ਮੈਂਬਰਸ ਦੇ ਸਹਿਯੋਗ ਦੇ ਨਾਲ ਕੀਤਾ ਗਿਆ ਸੀਗਾ। ਇਸ ਲੜੀ ਦੇ ਵਿੱਚ ਕੱਲ੍ਹ ਇੱਕ ਹੋਰ ਕੈਂਪ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਬੋਨ ਮਿਨਰਲ ਡੈਂਸਿਟੀ ਚੈੱਕ ਕੀਤੀ ਜਾਵੇਗੀ। ਉਹ ਕੈਂਪ ਹਰਗੁਣ ਹਸਪੀਟਲ ਦੇ ਸਹਿਯੋਗ ਦੇ ਨਾਲ ਕੀਤਾ ਜਾਏਗਾ।
ਪਿਛਲੇ ਕਿੰਨੇ ਸਾਲਾਂ ਤੋਂ ਇਸ ਤਰ੍ਹਾਂ ਦੇ ਕੈਂਪ ਲਗਾਏ ਜਾ ਰਹੇ ਤੁਹਾਡੇ ਵੱਲੋਂ?
ਅਸੀਂ ਕਾਫੀ ਦੇਰ ਤੋਂ ਹਰ ਸਾਲ ਇਹ ਕੈਂਪ ਲਗਾਉਂਦੇ ਹਾਂ ਜੀ। ਬਲੱਡ ਡੋਨੇਸ਼ਨ ਕੈਂਪ ਤੇ ਹਰ ਸਾਲ ਡਾਕਟਰਸ ਡੇ ਦੇ ਉੱਤੇ ਕੀਤਾ ਜਾਂਦਾ।
ਸਰ, ਪਿਛਲੇ ਲੰਮੇ ਸਮੇਂ ਤੋਂ ਡਾਕਟਰ ਆਪਣੀ ਸੇਵਾ ਨਿਭਾ ਰਹੇ ਆ। ਜੇਕਰ ਕਰੋਨਾ ਕਾਲ ਦੀ ਗੱਲ ਕਰੀਏ, ਉਦੋਂ ਵੀ ਡਾਕਟਰਾਂ ਨੇ ਆਪਣੀ ਜਾਨ ਦੀ ਪਰਵਾਹ ਨਾ ਕਰਕੇ ਮਰੀਜ਼ਾਂ ਦੀ ਸੇਵਾ ਕੀਤੀ ਹੈ। ਉਹਨਾਂ ਬਾਰੇ ਕੀ ਕਹੋਗੇ?
ਦੇਖੋ ਜੀ, ਜੋ ਵੀ ਹੈ, ਜਿਹੜਾ ਇਹ ਡਾਕਟਰੀ ਦਾ ਪ੍ਰੋਫੈਸ਼ਨ ਹੈਗਾ, ਇਹ ਬਣਿਆ ਹੀ ਲੋਕਾਂ ਦੀ ਸੇਵਾ ਕਰਨ ਵਾਸਤੇ ਹੈ। ਜਦੋਂ ਜਦੋਂ ਵੀ ਕਿਸੇ ਤਰ੍ਹਾਂ ਦੀਆਂ ਇਸ ਤਰ੍ਹਾਂ ਦੇ ਹਾਲਾਤ ਪੈਦਾ ਹੁੰਦੇ ਆ ਜਿਹਦੇ ਵਿੱਚ ਜ਼ਰੂਰਤ ਪੈਂਦੀ ਹੈ ਵੱਧ ਚੜ੍ਹ ਕੇ ਹਿੱਸਾ ਲੈਣ ਦੀ, ਤੇ ਸਾਡੇ ਵੱਲੋਂ, ਡਾਕਟਰਾਂ ਵੱਲੋਂ, IMA ਵੱਲੋਂ ਖਾਸ ਤੌਰ ਦੇ ਉੱਤੇ ਹਮੇਸ਼ਾ ਹੀ ਵੱਧ ਚੜ੍ਹ ਕੇ ਹਿੱਸਾ ਲਿਆ ਜਾਂਦਾ।
ਅਸੀਂ ਸਾਰੇ ਅੰਮ੍ਰਿਤਸਰ ਦੇ ਬ੍ਰਾਂਚ ਵੱਲੋਂ, IMA ਦੀ ਬ੍ਰਾਂਚ ਵੱਲੋਂ ਅੱਜ ਇੱਕ ਫ੍ਰੀ ਕੈਂਪ ਲਗਾਇਆ ਹੋਇਆ ਹੈ, ਜਿਹਦੇ ਵਿੱਚ ਅਸੀਂ ਲੋਕਾਂ ਦੀ ਸ਼ੂਗਰ, ਲੋਕਾਂ ਦਾ ਹੀਮੋਗਲੋਬਿਨ ਤੇ ਲੋਕਾਂ ਦਾ ਫਾਈਬਰੋ ਸਕੈਨ ਲਿਵਰ ਦਾ ਕੀਤਾ ਜਾ ਰਿਹਾ ਹੈ। 1 ਜੁਲਾਈ ਤੋਂ ਐਕਚੁਅਲੀ ਸਾਡਾ ਡਾਕਟਰਸ ਡੇ ਹੁੰਦਾ ਹੈ, ਜਿਹੜਾ ਕਿ ਇੰਡੀਅਨ ਡਾਕਟਰ BC Roy ਦੀ ਯਾਦ ਵਿੱਚ ਮਨਾਇਆ ਜਾਂਦਾ ਹੈ, ਤੇ ਉਸ ਤਰੀਕੇ ਦੇ ਵਿੱਚ ਹਿਸਾਬ ਨੂੰ ਲੈ ਕੇ ਅਸੀਂ ਸਾਰੇ ਡਾਕਟਰਾਂ ਦਾ ਹਫਤਾ ਮਨਾ ਰਹੇ ਹਾਂ, ਜਿਹੜਾ ਕਿ 1 ਜੁਲਾਈ ਤੋਂ ਲੈ ਕੇ ਸਾਡਾ 6 ਜੁਲਾਈ ਤੱਕ ਚੱਲੇਗਾ।
ਉਹਦੇ ਵਿੱਚ ਅਸੀਂ ਅੱਜ ਸੁੱਖ ਸਾਗਰ ਹਸਪੀਟਲ ਵੱਲੋਂ ਆਈਐਮਏ ਹਾਊਸ ਦੇ ਵਿੱਚ ਇੱਕ ਫ੍ਰੀ ਮੈਡੀਕਲ ਚੈੱਕਅਪ ਕੈਂਪ ਲਗਾਇਆ ਹੋਇਆ, ਜਿਹਦੇ ਵਿੱਚ ਲੋਕਾਂ ਦੀਆਂ ਬਿਮਾਰੀਆਂ ਸ਼ੁਰੂ ਹੋਣ ਤੋਂ ਪਹਿਲਾਂ ਹੀ ਪਕੜੀਆਂ ਜਾ ਸਕਦੀਆਂ, ਜਿਹਦੇ ਵਿੱਚ ਅਸੀਂ ਲਿਵਰ ਦਾ ਫਾਈਬਰੋ ਸਕੈਨ, ਸ਼ੂਗਰ ਦਾ ਚੈੱਕ, ਹੀਮੋਗਲੋਬਿਨ ਦਾ ਚੈੱਕ ਤੇ ਉਹਨਾਂ ਨੂੰ BMI ਦੇ ਬਾਰੇ ਨੌਲੇਜ ਦਿੱਤੀ ਜਾ ਰਹੀ ਹੈ। ਤੇ ਜਿਹੜਾ ਵੀ ਕੋਈ ਬੰਦਾ ਇਸ ਸਰਵਿਸ ਨੂੰ ਅਵੇਲ ਕਰਨਾ ਚਾਹੁੰਦਾ ਹੈ, ਅੱਜ ਵੀ welcome ਹੈ। ਤੇ ਕੱਲ੍ਹ ਇਹਦੇ 'ਚ ਹੱਡੀਆਂ ਦੇ ਚੈੱਕਅਪ ਦਾ ਕੈਂਪ ਹੋਏਗਾ ਤੇ ਫਿਜ਼ੀਓਥੈਰੇਪੀ ਦਾ ਕੈਂਪ ਜਿਹੜਾ ਉਹ ਇੱਕ ਹਫ਼ਤਾ ਲਗਾਤਾਰ ਚੱਲ ਰਿਹਾ, ਲਗਾਤਾਰ ਚੱਲੇਗਾ ਸਾਡੇ ਇੱਥੇ। ਸੋ ਇਸ ਪਿੱਛੇ ਮੈਂ ਰਿਕੁਐਸਟ ਕਰਦੀ ਹਾਂ ਕਿ ਜੇ ਵੀ ਕੋਈ ਵੀ ਬੰਦਾ ਆਪਣੇ ਆਪ ਨੂੰ ਇੱਥੇ ਚੈੱਕਅਪ ਕਰਾਉਣਾ ਚਾਹੁੰਦਾ ਹੈ ਤੇ ਇਹਦੀ ਸਰਵਿਸ ਦੀ ਅਵੇਲ ਕਰਨਾ ਚਾਹੁੰਦਾ ਹੈ, ਉਹ welcome ਹੈ ਸਾਡੇ ਵੱਲੋਂ। Thank you.
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਅਮਰਜੀਤ ਸਿੰਘ ਨਾਗਪਾਲ ਸੁੱਖ ਸਾਗਰ ਹਸਪੀਟਲ ਵਿੱਚ ਮੈਡੀਕਲ ਸਪੈਸ਼ਲਿਸਟ ਦੇ ਤੌਰ 'ਤੇ ਕੰਮ ਕਰਦਾ ਹਾਂ। ਅੱਜ ਅਸੀਂ ਗੱਲਬਾਤ ਕਰ ਰਹੇ ਹਾਂ ਨੈਸ਼ਨਲ ਡਾਕਟਰਸ ਡੇ ਬਾਰੇ। ਇਹ ਡਾਕਟਰਸ ਡੇ 1 ਜੁਲਾਈ ਨੂੰ ਮਨਾਇਆ ਜਾਂਦਾ ਹੈ। ਵੈਸੇ ਤਾਂ ਅਸੀਂ ਸਾਰਾ ਸਾਲ ਆਪਣੇ ਸਮਾਜ ਨੂੰ ਸਮਰਪਿਤ ਹਾਂ, ਲੇਕਿਨ ਇਹ ਇੱਕ ਸਮਰਪਣ ਨੂੰ ਸ਼ੋਅ ਕਰਨ ਦਾ ਦਿਨ ਹੈ। ਇਸ ਉਪਲਕਸ਼ ਵਿੱਚ ਸਾਡੀ ਇੰਡੀਅਨ ਮੈਡੀਕਲ ਐਸੋਸੀਏਸ਼ਨ ਦੀ ਅੰਮ੍ਰਿਤਸਰ ਬ੍ਰਾਂਚ ਨੇ ਸਪੈਸ਼ਲ ਤੌਰ 'ਤੇ 4 ਕੈਂਪ ਲਗਾਏ ਹੈ, ਜਿਹੜੇ ਕਿ ਰੋਜ਼ ਕੀਤੇ ਜਾਣਗੇ। ਉਹਨਾਂ 'ਚੋਂ ਇੱਕ ਕੈਂਪ ਕੱਲ੍ਹ ਬੀਤਿਆ, ਜਿਹੜਾ ਕਿ ਬਹੁਤ ਸਫਲ ਗਿਆ, ਜਿਹਦੇ 'ਚ ਅਸੀਂ ਅਬਾਊਟ 60 ਲੋਕਾਂ ਦਾ ਖੂਨ ਲੈ ਕੇ ਮੈਡੀਕਲ ਕਾਲਜ ਨੂੰ ਦਾਨ ਕੀਤਾ। ਅੱਜ ਸੁੱਖ ਸਾਗਰ ਹਸਪਤਾਲ ਦੀ ਸਪੋਰਟ ਦੇ ਨਾਲ ਇੱਕ ਹੋਰ ਕੈਂਪ IMA ਹਾਲ ਵਿੱਚ ਚੱਲ ਰਿਹਾ ਹੈ। ਉਹ ਕੈਂਪ ਵਿੱਚ ਅਸੀਂ ਪੇਸ਼ੈਂਟਸ ਦਾ ਹੀਮੋਗਲੋਬਿਨ, ਸ਼ੂਗਰ, ਬਲੱਡ ਪ੍ਰੈਸ਼ਰ, ਉਹਨਾਂ ਦੀ ਹਾਈਟ, ਉਹਨਾਂ ਦਾ weight, BMI check ਕਰਨ ਦੇ ਇਲਾਵਾ ਅਸੀਂ ਉਹਨਾਂ ਦਾ ਲਿਵਰ ਦਾ ਫਾਈਬਰੋ ਸਕੈਨ ਵੀ ਕਰ ਰਹੇ ਹਾਂ, ਜਿਹੜਾ ਕਿ ਤਕਰੀਬਨ 2-2.5 ਹਜ਼ਾਰ ਰੁਪਏ ਦਾ ਟੈਸਟ ਹੈ। ਤੇ ਉਹ ਟੈਸਟ ਅੱਜ ਅਸੀਂ ਫ੍ਰੀ ਅਰੇਂਜ ਕਰਕੇ ਪੇਸ਼ੈਂਟ ਦੇ ਰਹੇ ਹਾਂ, ਜਿਹਦੇ 'ਚੋਂ ਪੇਸ਼ੈਂਟ ਨੂੰ ਪਤਾ ਲੱਗੇਗਾ ਕਿ ਉਹਨਾਂ ਦੇ ਜਿਗਰ ਵਿੱਚ ਕੋਈ ਖਾਸ ਤਰ੍ਹਾਂ ਦੀ ਬਿਮਾਰੀ, ਜਿਹਨੂੰ ਅਸੀਂ ਸਿਰੋਸਿਸ ਕਹਿੰਦੇ ਹਾਂ ਜਾਂ ਫੈਟੀ ਲਿਵਰ ਕਹਿੰਦੇ ਹਾਂ, ਉਹਦੀ ਕੀ ਹਾਲਤ ਹੈ। ਇਹਦੇ ਮੁਤਾਬਕ ਅਸੀਂ ਕੱਲ੍ਹ ਫਿਰ ਅਸੀਂ ਇੱਕ ਹੋਰ ਕੈਂਪ ਲਗਾਵਾਂਗੇ, ਜਿਹਦਾ ਨਾਮ ਅਸੀਂ BMD camp ਕਹਿੰਦੇ ਹਾਂ, ਬੋਨ ਮਿਨਰਲ ਡੈਂਸਿਟੀ। ਉਹ ਵੀ IMA ਹਾਲ 'ਚ ਲੱਗੇਗਾ ਅਤੇ ਪਰਸੋਂ ਥਾਇਰਾਇਡ ਪ੍ਰੋਫਾਈਲ ਪੇਸ਼ੈਂਟਸ the free of cost ਕੀਤੀ ਜਾਏਗੀ। ਮੈਂ ਇਹ ਸੁਨੇਹੇ ਰਾਹੀਂ ਸਾਰੇ ਲੋਕਾਂ ਨੂੰ ਆਸ ਕਰਦਾ ਕਿ ਸਾਰੇ ਲੋਕ ਮੇਰੇ ਇਨਵੀਟੇਸ਼ਨ 'ਤੇ ਆਉਣਗੇ ਅਤੇ IMA ਹਾਲ ਦੇ ਵਿੱਚ ਆ ਕੇ ਆਪਣੇ ਇਹ ਵਾਲੇ ਟੈਸਟ ਦੇ ਕੇ ਆਪਣੀ ਸਿਹਤ ਦੇ ਬਾਰੇ ਪੁੱਛਣ। ਅਤੇ ਇਸ ਦੇ ਮੁਤਾਬਕ ਮੈਂ ਇੱਕ ਹੋਰ ਕਹਿਣਾ ਚਾਹਾਂਗਾ ਕਿ ਡਾਕਟਰਾਂ ਵੱਲੋਂ ਸਮਰਪਣ 'ਚ ਕਦੀ ਕੋਈ ਕਮੀ ਨਹੀਂ ਆਏਗੀ। ਪੇਸ਼ੈਂਟਸ ਵੱਲੋਂ ਅਸੀਂ ਵਿਸ਼ਵਾਸ ਦੀ ਆਸ ਕਰਦੇ ਹਾਂ, ਪਿਆਰ ਦੀ ਆਸ ਕਰਦੇ ਹਾਂ, ਇੱਜ਼ਤ ਦੀ ਆਸ ਕਰਦੇ ਹਾਂ। ਪੈਸਾ ਤਾਂ ਆਉਣਾ ਜਾਣਾ ਹੁੰਦਾ ਹੈ, ਲੇਕਿਨ ਇੱਜ਼ਤ, ਪਿਆਰ, ਵਿਸ਼ਵਾਸ, ਇਹਦੀ ਅਸੀਂ ਬਹੁਤ ਜ਼ਿਆਦਾ ਤਾਰੀਫ ਕਰਾਂਗੇ ਜੇ ਤੁਸੀਂ ਸਾਨੂੰ ਦਿਓਗੇ। ਸ਼ੁਕਰੀਆ ਤੁਹਾਡਾ।